ਐਵੇਂ ਚੱਕੀ ਜਾਣੀਆਂ ਵੀਡੀਓ ਯਾਰ, ਮੈਨੂੰ ਉੱਥੋਂ ਪ੍ਰੋਬਲਮ ਹੁੰਦੀ ਆ। ਨਾਲੇ ਦੁਨੀਆ ਐਡੀ ਫੁੱਦੂ ਹੈ ਨਾ, ਐਡੀ ਮਹਾ ਫੁੱਦੂ ਹੈ ਨਾ, ਇਹ ਮੈਂ ਤੁਹਾਨੂੰ ਦੱਸਦੀ ਹਾਂ। ਹੁਣ ਮੈਂ ਇਹ ਬੋਲੀ ਆ ਨਾ ਵਰਡ, ਇੱਥੇ ਮੈਂ ਬੋਲੂੰਗੀ, ਕਿਉਂਕਿ ਜੀ ਮੰਗੀ ਸੀ ਆਪਣਾ ਐਕਸੈਪਟ ਕੀਤਾ, ਉਹ ਵੀ ਮੇਰੇ ਤੋਂ ਧੱਕੇ ਨਾਲ ਮਾਫੀ ਮੰਗਵਾਈ ਗਈ, ਠੀਕ ਆ। ਹਾਲਾਂਕਿ ਮੈਂ ਕੋਈ ਐਡਾ ਅੱਜ ਤੱਕ ਗੰਦ ਨਹੀਂ ਪਾਇਆ ਸੀ ਜਿੱਦਾਂ ਮੇਰੇ ਤੇ ਐਲੀਗੇਸ਼ਨ ਟਰੋਲ ਮੈਨੂੰ ਕੀਤਾ ਗਿਆ, ਮੈਨੂੰ ਧੱਕੇ ਨਾਲ ਇੱਕ ਮਾਫੀ ਮੰਗਵਾਈ ਗਈ। ਚਲੋ ਠੀਕ ਹੈ ਯਾਰ, ਧੱਕਾ ਵੀ ਨਹੀਂ ਕਹਿ ਸਕਦੇ, ਚਲੋ ਮੰਨ ਹੀ ਲਈ।
थोड़ी फुर्सत भी मेरी जान भी बाहों को दीजिए, थोड़ी फुर्सत भी मेरी जान भी बाहों को दीजिए आज की रात।
ਟਿਕਦਾ ਨਿਸ਼ਾਨਾ ਤੇਰੇ ਯਾਰ ਦਾ। ਘੁੱਗੀਆਂ ਨੇ ਕਰਨੇ ਸ਼ਿਕਾਰ ਕਿੱਥੋਂ ਸੋਹਣੀਏ ਨੀ, ਕਿੱਥੇ ਹੋਣੀ ਉੱਡਦੇ ਸ਼ਿਕਾਰੀ ਬਿੱਲੋ ਬਾਜ ਨੀ। ਕਿੱਥੇ ਜਾ ਕੇ ਮੁੱਕਦੀ ਐ ਰਾਈਟਰਾਂ ਦੀ ਸੋਚ ਵੀ, ਬਾਪ ਭਿੰਡਰਾਂ ਦਾ ਮੁੰਡਾ ਉੱਥੋਂ ਭਰੇ ਪਰਵਾਜ਼ ਨੀ। ਚੰਗੇ ਮਾੜੇ ਤੋਂ ਰੱਬ ਦੀ ਸਹੁੰ ਟਿਕਦਾ ਨਿਸ਼ਾਨਾ ਤੇਰੇ ਯਾਰ ਦਾ। ਘੁੱਗੀਆਂ ਨੇ ਕਰਨੇ ਸ਼ਿਕਾਰ ਕਿੱਥੋਂ ਸੋਹਣੀਏ ਨੀ, ਕਿੱਥੇ ਹੋਣੀ ਉੱਡਦੇ ਸ਼ਿਕਾਰੀ ਬਿੱਲੋ ਬਾਜ ਨੀ। ਕਿੱਥੇ ਜਾ ਕੇ ਮੁੱਕਦੀ ਐ ਰਾਈਟਰਾਂ ਦੀ ਸੋਚ।
ਸੀਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਅੱਜ ਦੀ ਡੇਟ ਦੇ ਵਿੱਚ ਜੇ ਤੁਹਾਡੇ ਕੋਲੋਂ ਕੋਈ ਆਪਣੀਆਂ ਕੀਤੀਆਂ ਗਲਤੀਆਂ ਦੀ ਮਾਫੀ ਮੰਗਦਾ ਤਾਂ ਉਹਨੂੰ ਈਜ਼ੀਲੀ ਮਾਫ ਨਾ ਕਰਿਓ, ਠੀਕ ਹੈ? ਉਹਨੂੰ ਉਹਦੀ ਗਲਤੀ ਦਾ ਰਿਅਲਾਈਜੇਸ਼ਨ ਪੰਜਾਹ, ਸੌ, ਦੋ ਸੌ ਵਾਰ ਨਹੀਂ, ਹਜ਼ਾਰ ਵਾਰ ਕਰਵਾਉਣਾ ਚਾਹੀਦਾ ਹੈਗਾ ਤੇ ਐਂਡ ਤੇ ਉਹਨੂੰ ਮਿੰਨਤਾਂ ਹਾੜੇ ਲਲੜੀਆਂ ਕਢਵਾ ਕੇ ਅਹਿਸਾਨ ਦੀ ਤਰ੍ਹਾਂ ਮਾਫੀ ਦੇਣੀ ਚਾਹੀਦੀ ਹੈ ਵੀ ਤੈਨੂੰ ਮਾਫੀ ਦੇ ਕੇ ਅਸੀਂ ਤੇਰੇ ਤੇ ਅਹਿਸਾਨ ਕੀਤਾ ਹੈਗਾ। ਉਹਨੂੰ ਉਹਦੀ ਗਲਤੀ ਦਾ ਪੂਰਾ ਰਿਅਲਾਈਜੇਸ਼ਨ ਹੋਣਾ ਚਾਹੀਦਾ ਹੈ, ਪ੍ਰੋਪਰ ਜੋ ਉਹਦੀ ਗਲਤੀ ਦੀ ਬਣਦੀ ਸਜ਼ਾ ਉਹ ਮਿਲਣੀ ਚਾਹੀਦੀ ਹੈ। ਇਹ ਗੱਲ ਮੈਂ ਤਾਂ ਕਹਿ ਰਹੀ ਹਾਂ, ਪਿੱਛੇ ਜਦੋਂ ਕਮਲ ਉਰਫ ਕੰਚਨ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਤੇ ਕਈ ਜਣਿਆਂ ਨੇ ਮੂਹਰੇ ਆ ਕੇ ਮਾਫੀ ਵੀ ਮੰਗੀ, ਤੇ ਜਿਨ੍ਹਾਂ ਨੇ ਪਹਿਲਾਂ ਮਾਫੀ ਮੰਗੀ ਸੀ ਤੇ ਉਹਨਾਂ ਨੇ ਸਿਕਿਉਰਟੀਆਂ ਮਿਲੀਆਂ, ਤੇ ਮਾਫੀ ਮੰਗਣ ਵਾਲਿਆਂ ਦੇ ਵਿੱਚੋਂ ਇੱਕ ਮਹਿਕਪ੍ਰੀਤ ਵੀ ਸੀ ਜਿਹਨੇ ਆ ਕੇ ਮਾਫੀ ਮੰਗੀ। ਤੇ ਇਸ ਵੀਡੀਓ ਦੇ ਵਿੱਚ ਵੀ ਮੈਂ ਪੁਆਇੰਟ ਆਊਟ ਉਸਨੂੰ ਕੀਤਾ ਸੀ ਵੀ ਇਹ ਕਹਿ ਰਹੀ ਹੈ ਜੇ ਮੇਰੇ ਤੋਂ ਕੋਈ ਗਲਤੀ ਹੋਈ, ਠੀਕ ਹੈ। ਇਹਨਾਂ ਨੇ ਫਿਰ ਮਾਫੀ ਕਿਸ ਚੀਜ਼ ਦੀ ਮੰਗੀ ਸੀ? ਇਹਨਾਂ ਨੂੰ ਆਪਣੀ ਗਲਤੀ ਨਹੀਂ ਪਤਾ ਸੀ। ਉਸ ਚੀਜ਼ ਦਾ ਰਿਜ਼ਲਟ ਅੱਜ ਫਿਰ ਦੇਖਣ ਨੂੰ ਮਿਲ ਰਿਹਾ। ਮਹਿਕਪ੍ਰੀਤ ਨੇ ਇੰਸਟਾਗ੍ਰਾਮ ਤੇ ਦੋ ਰੀਲਸ ਪਾਈਆਂ ਜਿਹਦੇ ਵਿੱਚ ਉਹ ਰਿੰਪਲ ਨੂੰ ਬਦਦੁਆਵਾਂ ਦੇ ਰਹੀ ਹੈ, ਠੀਕ ਹੈ। ਪਹਿਲਾਂ ਦੇਖਦੇ ਹਾਂ ਕਲਿੱਪ, ਫਿਰ ਅੱਗੇ ਗੱਲ ਕਰਦੇ ਹਾਂ। ਇਹਨੂੰ ਅਸੀਂ ਹੁਣ ਦਿੰਦੇ ਹਾਂ ਚੰਗੀ ਤਰ੍ਹਾਂ ਮਾਫੀ।
ਮੇਰਾ ਨਾ ਇਹੀ ਕਹਿਣਾ ਹੈ ਵੀ ਆਹ ਜਿਹੜੇ ਕਿਸੇ ਦੀ ਧੀ ਭੈਣ ਨੂੰ ਗਲਤ ਬੋਲ ਕੇ ਵਿਊ ਲੈਣੇ ਹਨਾ, ਤਾਂ ਤੁਸੀਂ ਇਹ ਨਹੀਂ ਦੇਖਣਾ ਕਿ ਅਗਲੀ ਦੀ ਲਾਈਫ 'ਚ ਕੀ ਪ੍ਰੋਬਲਮ ਹੈ, ਚਾਹੇ ਉਹਦਾ ਅੱਗੇ ਫਿਊਚਰ ਵੀ ਹੈ ਹਨਾ, ਤੁਸੀਂ ਬਸ ਤੁਹਾਨੂੰ ਤੁਹਾਡੇ ਵਿਊਆਂ ਤੱਕ ਮਤਲਬ ਹੈ। ਤਾਂ ਮੈਂ।
ਹੁਣ ਇੱਥੇ ਕੀ ਕਹਿ ਰਹੀ ਹੈ? ਤੁਸੀਂ ਕਿਸੇ ਦੀ ਧੀ ਭੈਣ ਨੂੰ ਗਲਤ ਬੋਲ ਕੇ ਵਿਊ ਲੈਂਦੇ ਹੋ, ਤੁਹਾਨੂੰ ਉਹਦੇ ਫਿਊਚਰ ਦਾ ਫਿਕਰ ਨਹੀਂ। ਤੇਰੇ ਫਿਊਚਰ ਦਾ ਫਿਕਰ ਤੈਨੂੰ ਹੈਗਾ, ਤੇਰੇ ਮਾਪਿਆਂ ਨੂੰ ਹੈਗਾ? ਗੱਲ ਤੇਰੀ ਹਰਮਨ ਨਾਲ ਸੀ, ਭੱਜ ਤੂੰ ਲਵਪ੍ਰੀਤ ਦੇ ਨਾਲ ਗਈ, ਆ ਕੇ ਸੈਟਿੰਗ ਤੇਰੇ ਸਤਿਗੁਰ ਚਾਹਲ ਨਾਲ ਹੋ ਗਈ, ਹੋਰ ਵਿੱਚ ਵਿਚਾਲੇ ਪਤਾ ਨਹੀਂ ਕਿੰਨੇ ਹੋਣਗੇ, ਮੈਨੂੰ ਨਹੀਂ ਪਤਾ। ਤੇ ਅਸੀਂ ਤੈਨੂੰ ਕੀ ਕਹੀਏ ਫਿਰ ਵੀ ਬਹੁਤ ਚੰਗੇ ਕੰਮ ਕਰ ਰਹੀ ਹੈ ਤੂੰ? ਇਹ ਕਿਹੜੀ ਧੀ ਭੈਣ, ਕਿਹੜੇ ਘਰਾਂ ਦੀ ਧੀ ਭੈਣ ਸਤਾਰਾਂ ਸਾਲ ਦੀ ਉਮਰ ਤੱਕ ਚਾਰ ਚਾਰ ਪੰਜ ਪੰਜ ਬॉयਫ੍ਰੈਂਡ ਰੱਖ ਲੈਂਦੀ ਹੈ ਤੇ ਇੱਕ ਅੱਧਾ ਟ੍ਰਿਪ ਵੀ ਮਹੀਨੇ ਦਾ ਕੱਢ ਆਉਂਦੀ ਹੈ? ਜੇ ਗਲਤ ਕੀਤਾ ਤੇ ਗਲਤੀ ਬੋਲਾਂਗੇ ਤੇ ਤੈਨੂੰ ਫੁੱਲਾਂ ਦੇ ਹਾਰ ਥੋੜਾ ਪਾਵਾਂਗੇ, ਠੀਕ ਹੈ? ਜੇ ਤੂੰ ਕੁਝ ਗਲਤ ਨਹੀਂ ਕੀਤਾ ਸੀ ਫਿਰ ਉਦੋਂ ਆ ਕੇ ਰੋਂਦੀ ਕਿਉਂ ਪਈ ਸੀ ਮੈਨੂੰ ਮਾਫ ਕਰ ਦੋ? ਜਾਂ ਫਿਰ ਉਦੋਂ ਡਰਾਮਾ ਕਰ ਰਹੀ ਸੀ? ਹੈ ਤਾਂ ਤੇਰਾ ਡਰਾਮਾ ਹੀ ਸੀ ਨਾ। ਅੱਗੇ ਦੇਖੋ।
ਇੱਕ ਦਿਨ ਤੈਨੂੰ ਐਡੀ ਭੈੜੀ ਰੱਬ ਨੇ ਬਿਮਾਰੀ ਲਾਣੀ ਹੈ ਨਾ, ਜਿੰਨੇ ਤੂੰ ਪੈਸੇ ਕਮਾਉਣਾ ਹੈ ਨਾ ਮਹੀਨੇ ਦੇ ਵਿੱਚ, ਇਹ ਤੇਰੇ ਇਲਾਜ ਤੇ ਚੱਲ ਜਾਣੇ ਆ ਸਾਰੇ। ਤਾਂ ਥੋੜ੍ਹੀ ਬਹੁਤੀ ਇਨਸਾਨੀਅਤ ਆਪਦੇ ਅੰਦਰ ਲੈ ਕੇ ਆ, ਠੀਕ ਆ? ਇੱਕ ਕੁੜੀ ਕਹਿੰਦੇ ਕਿਹਨੂੰ ਇਨਸਾਨੀਅਤ ਨਾ ਥੋੜ੍ਹੀ ਬਹੁਤੀ ਜਗਾ। ਦੇਖੋ, ਪਹਿਲਾਂ ਮੇਰੇ ਤੋਂ ਧੱਕੇ ਨਾਲ ਇਹਨਾਂ ਨੇ ਮਾਫੀ ਮੰਗਵਾਈ,
ਹੁਣ ਸੁਣੇ ਹੁਣ ਸੁਣਿਆ ਤੁਸੀਂ ਇਹਨੇ ਕੀ ਕਿਹਾ? ਐਕਚੁਅਲ 'ਚ ਇਹ ਹੈਗੀ ਹੈ ਥਰਡ ਕਲਾਸ ਵਲੋਗਰਾਂ ਦੀ ਐਕਚੁਅਲ ਔਕਾਤ। ਸਹੀ ਮਾਇਨੇ 'ਚ ਅੰਦਰੋਂ ਇਦਾਂ ਦੇ ਕੋਹੜੇ ਹੈ, ਕੋਹੜੇ, ਠੀਕ ਹੈ? ਤੁਸੀਂ ਕਦੇ ਵੀ ਕਿਸੇ ਰੋਸਟਰ ਨੂੰ, ਕਿਸੇ ਵਲੋਗਰ ਲਈ ਬਦਦੁਆ ਮੰਗਦੇ ਦੇਖਿਆ? ਉਹਦੇ ਪਰਿਵਾਰ ਲਈ ਬਦਦੁਆ ਮੰਗਦੇ ਦੇਖਿਆ? ਇਹਨਾਂ ਦੀ ਸੋਚ ਦੇਖੋ ਕਿੰਨੀ ਘਟੀਆ। ਜਦੋਂ ਇਹ ਤਰਕ ਵਿਤਰਕ ਨਾਲ ਗੱਲ ਨਹੀਂ ਕਰ ਸਕਦੇ, ਜਵਾਬ ਨਹੀਂ ਦੇ ਸਕਦੇ, ਫਿਰ ਇਹ ਬਦਦੁਆਵਾਂ ਤੇ ਗਾਲਾਂ ਤੇ ਆ ਜਾਂਦੇ ਆ, ਠੀਕ ਹੈ? ਆ ਇਹਨਾਂ ਦੀ ਥਿੰਕਿੰਗ ਆ, ਆ ਇਹਨਾਂ ਦੀ ਸੋਚ ਆ, ਆ ਇਹਨਾਂ ਦੀ ਪਰਵਰਿਸ਼ ਹੈ। ਇਹ ਕਰਦੇ ਗਾਲਾਂ ਖਾਣ ਵਾਲੇ ਕੰਮ ਹੈਗੇ ਆ। ਔਰ ਜਵਾਨ ਜਹਾਨ ਮੁੰਡਾ, ਹੁਣੇ ਹੁਣੇ ਉਹਨੇ ਆਪਣਾ ਪਰਿਵਾਰ ਸ਼ੁਰੂ ਕੀਤਾ ਹੈ, ਪਿੱਛੇ ਥੋੜੇ ਦੇਰ ਪਹਿਲਾਂ ਹੀ ਸ਼ਾਇਦ ਉਹਦਾ ਵਿਆਹ ਹੋਇਆ ਹੈਗਾ, ਠੀਕ ਹੈ? ਤੇ ਉਹਨੂੰ ਬਦਦੁਆਵਾਂ ਕੀ ਦੇ ਰਹੀ ਹੈ ਵੀ ਤੈਨੂੰ ਬਿਮਾਰੀ ਲੱਗ ਜੇ? ਬੜੀ ਵੱਡੀ ਗੱਲ ਹੈ। ਉਹਨੇ ਤੈਨੂੰ ਤੇਰੀਆਂ ਕੀਤੀਆਂ ਗਲਤੀਆਂ ਤੇ ਸਮਝਾਇਆ, ਮਾਫੀ ਮੰਗੀ ਤੇ ਮਾਫ ਵੀ ਕੀਤਾ ਹੈ, ਪਰ ਤੂੰ ਆਪਦੀਆਂ ਹਰਕਤਾਂ ਤੋਂ ਨਹੀਂ ਬਾਜ਼ ਆਈ, ਠੀਕ ਹੈ? ਜੇ ਤੁਹਾਨੂੰ ਇੰਨੀ ਦਿੱਕਤ ਹੈ ਤੁਹਾਡੇ ਤੇ ਕੋਈ ਵੀਡੀਓ ਨਾ ਬਣੇ, ਤੇ ਤੁਸੀਂ ਆਪਣੀ YouTube account delete ਕਰੋ। ਬੋਲੋ, ਤੇਰਾ ਬਦਦੁਆਵਾਂ ਦੇਣ ਦਾ ਕੀ ਮਤਲਬ ਹੈ? ਕਿਸੇ ਦੇ ਕਿਸੇ ਮਾਂ ਦੇ ਪੁੱਤ ਨੂੰ ਤੂੰ ਬਦਦੁਆਵਾਂ ਦੇ ਰਹੀ ਹੈ। ਪਹਿਲਾਂ ਤੂੰ ਕਿਸੇ ਮਾਂ ਦੇ ਪੁੱਤ ਨੂੰ ਇੰਨੀਆਂ ਗੰਦੀਆਂ ਗਾਲਾਂ ਕੱਢਦੀ ਹੈ, ਠੀਕ ਹੈ? ਅੱਜ ਆਹ ਹਰਕਤਾਂ ਤੇ ਆ ਗਈ। ਕਿਸ ਲਈ ਤੂੰ ਬਦਦੁਆ ਦਿੱਤੀ? ਵੀਡੀਓਜ਼ ਲਈ, ਵਿਊਜ਼ ਲਈ? ਫਿਰ ਵਿਊਜ਼ ਲਈ ਕੰਮ ਕੌਣ ਕਰਦਾ ਹੋਇਆ, ਤੂੰ ਕਿ ਅਸੀਂ? ਇੱਕ ਦਿਨ ਨਾ ਮੇਰੇ ਕਹਿਣ ਤੇ ਕਿਸੇ ਹਸਪੀਟਲ ਦੇ ਐਮਰਜੈਂਸੀ ਵਾਰਡ ਦਾ ਗੇੜਾ ਕੱਢ ਕੇ ਆ, ਫਿਰ ਤੈਨੂੰ ਪਤਾ ਲੱਗੂਗਾ ਬਿਮਾਰੀ ਕੀ ਹੁੰਦੀ ਹੈ, ਦੁੱਖ ਕੀ ਹੁੰਦਾ ਹੈ। ਇੱਥੇ ਬੈਠੀ ਭੌਂਕੀ ਜਾਨੀ ਹੈ, ਸ਼ਰਮ ਕਰ ਲਾ, ਲਾਹਨਤ ਹੈ ਤੇਰੇ ਤੇ, ਥੂ ਹੈ ਤੇਰੀ ਸੋਚ ਤੇ। ਤੂੰ ਵਿਊਜ਼ ਲਈ ਇੰਨਾ ਗਿਰ ਗਈ।
ਠੀਕ ਆ? ਚਲੋ ਮੈਂ ਧੱਕਾ ਵੀ ਨਹੀਂ ਕਹਿ ਸਕਦੀ ਵੀ ਮੈਨੂੰ ਨਹੀਂ ਪਤਾ ਕਿਹੜੀ ਗੱਲ ਦੀ ਕਿਉਂ ਮੈਨੂੰ ਇੰਨਾ ਜਲੀਲ ਕੀਤਾ ਗਿਆ, ਕਿਉਂ ਟਰੋਲ ਕੀਤਾ ਗਿਆ ਮੈਨੂੰ, ਹੈ ਨਾ? ਬਟ ਅੱਜ ਦੇ ਟਾਈਮ 'ਚ ਮੈਂ ਆਪਦਾ ਵਧੀਆ ਵਲੋਗਿੰਗ ਕਰ ਰਹੀ ਹਾਂ, ਲਾਈਵ ਹੋ ਰਹੀ ਹਾਂ, ਵੀਡੀਓਜ਼ ਬਣਾ ਰਹੀ ਹਾਂ, ਸਭ ਕੁਛ ਮੇਰਾ ਠੀਕ ਚੱਲ ਰਿਹਾ। ਬੇਸ਼ੱਕ ਮੈਨੂੰ ਪੰਜ ਸੌ, ਬੇਸ਼ੱਕ ਮੈਨੂੰ ਦੋ ਵਿਊ ਆਉਂਦੇ ਆ ਨਾ, ਮੇਰਾ ਸਹੀ ਹੈ। ਮੈਂ ਕਿਸੇ ਨਾਲ ਆਰਗੂਮੈਂਟ ਕਰਕੇ ਨਹੀਂ ਵਿਊ ਲੈਣਾ ਚਾਹੁੰਦੀ।
ਆ ਗਈ ਨਾ ਉਹੀ ਗੱਲ। ਹਜੇ ਤੱਕ ਇਹਨੂੰ ਇਹ ਨਹੀਂ ਪਤਾ ਲੱਗਿਆ ਵੀ ਇਹ ਤੋਂ ਮਾਫੀ ਕਿਉਂ ਮੰਗਾਈ ਗਈ। ਇਹ ਕਹਿੰਦੇ ਮੈਨੂੰ ਪਤਾ ਨਹੀਂ ਕਿਉਂ ਟਰੋਲ ਕੀਤਾ ਗਿਆ। ਚਾਰ ਚਾਰ ਪੰਜ ਪੰਜ ਰਿਲੇਸ਼ਨਸ਼ਿਪ ਤੇਰੇ ਚੱਲ ਗਏ, ਠੀਕ ਹੈ? ਇਹਨਾਂ ਗੰਦ ਤੂੰ ਪਾ ਲਿਆ, ਲਵ ਸਟੋਰੀਆਂ ਸੁਣਾ ਲਈਆਂ, ਪ੍ਰੈਗਨੈਂਸੀ ਦੀਆਂ ਗੱਲਾਂ ਕਰ ਲਈਆਂ, ਪੀਰੀਅਡਸ ਦੀਆਂ ਗੱਲਾਂ ਕਰ ਲਈਆਂ, ਹਜੇ ਤੈਨੂੰ ਇਹ ਨਹੀਂ ਪਤਾ ਲੱਗਿਆ ਤੈਨੂੰ ਟਰੋਲ ਕਿਉਂ ਕੀਤਾ ਗਿਆ। ਤੈਨੂੰ ਆਪਣੀ ਗਲਤੀ ਨਹੀਂ ਹਜੇ ਪਤਾ। ਕਿੰਨੀ ਵਾਰ ਸਮਝਾਈਏ ਮਹਿਕਪ੍ਰੀਤ, ਠੀਕ ਹੈ? ਮੈਂ ਜਿੰਨੇ ਵਿਊ ਆਉਂਦੇ ਉਹਦੇ ਵਿੱਚ ਖੁਸ਼ ਹੈਗੀ ਆ, ਤੂੰ ਉਹਨੇ ਵਿਊਆਂ ਦੇ ਵਿੱਚ ਨਹੀਂ ਖੁਸ਼ ਹੈਗੀ, ਠੀਕ ਹੈ? ਤਾਂ ਹੀ ਤੂੰ ਨਿੱਤ ਦਿਨ ਨਵੇਂ ਪੰਗੇ ਖੜੇ ਕਰ ਲੈਣੀ ਹੈ, ਕਦੀ ਕਿਸੇ ਨਾਲ, ਕਦੀ ਕਿਸੇ ਨਾਲ, ਕਦੀ ਨਵਾਂ ਕੋਈ ਬॉयਫ੍ਰੈਂਡ ਖੜਾ ਕਰ ਲੈਣੀ ਹੈ, ਠੀਕ ਹੈ? ਕਮੈਂਟਾਂ ਦੇ ਵਿੱਚ ਤੂੰ ਦੇਖ ਕੀ ਕਰਦੀ ਹੁੰਨੀ ਹੈ।
ਤੇ ਬਾਕੀ ਥੋੜ੍ਹੀ ਬਹੁਤੀ ਆਪਦੇ ਅੰਦਰ ਨਾ ਇਨਸਾਨੀਅਤ ਲਿਆ, ਐਡਾ ਮਹਾ ਫੁੱਦੂ ਇਨਸਾਨ ਵੀ ਨਾ ਤੂੰ ਬਣ, ਠੀਕ ਆ? ਤਾਂ ਬਾਕੀ ਸਾਰੀ ਇਹਦੇ ਰਿਲੇਟਡ ਆਪਾਂ ਗਾਇਜ਼ ਗੱਲ ਕੀਤੀ ਆਪਣੇ YouTube live ਦੇ ਵਿੱਚ, ਲਿੰਕ ਤੁਹਾਨੂੰ ਸਟੋਰੀ ਦੇ ਵਿੱਚ ਮਿਲੇਗਾ। ਤਾਂ ਇੱਕ ਗੱਲ ਹੋਰ, ਜਿਹੜੀ ਆਡੀਅੰਸ ਵੀ ਕਮੈਂਟ
ਹੁਣ ਤੁਸੀਂ ਇਹਦੀ ਇੱਥੇ ਲੈਂਗੁਏਜ ਦੇਖੀ, ਕੀ ਵਰਡ ਯੂਜ਼ ਕਰੀਏ? ਕਿਸੇ ਦੀ ਧੀ ਭੈਣ ਨੂੰ ਗਲਤ ਬੋਲ ਕੇ ਤੁਸੀਂ ਵਿਊ ਕਮਾਉਂਦੇ ਹੋ। ਕਿਸੇ ਚੱਜ ਦੀ ਕੁੜੀ ਉੱਤੇ ਬੋਲਿਆ? ਤੇਰੀ ਲੈਂਗੁਏਜ ਦੇਖ, ਸ਼ਰੀਫ ਕੁੜੀਆਂ ਦੀ ਲੈਂਗੁਏਜ ਹੈ, ਠੀਕ ਹੈ? ਤੁਸੀਂ ਗਲਤ ਬੋਲੀ ਜਾਓਗੇ, ਗਲਤ ਕਰੀ ਜਾਓਗੇ ਤੇ ਅਸੀਂ ਉਹਨੂੰ ਪਬਲਿਕ ਸਾਹਮਣੇ ਰੱਖੀਏ ਵੀ ਨਾ। ਵੈਰੀ ਗੁੱਡ। ਉਹਨੂੰ ਕਹਿ ਰਹੀ ਆਪਣੇ ਅੰਦਰ ਇਨਸਾਨੀਅਤ ਜਗਾ। ਪਹਿਲੇ ਛੇ ਮਹੀਨੇ ਉਹ ਤੈਨੂੰ ਬੜੇ ਤਰੀਕੇ ਨਾਲ ਸਮਝਾਉਂਦਾ ਰਿਹਾ, ਮਹਿਕਪ੍ਰੀਤ ਹਟ ਜਾ, ਮਹਿਕਪ੍ਰੀਤ ਇਦਾਂ ਨਹੀਂ, ਮਹਿਕਪ੍ਰੀਤ ਇਦਾਂ ਨਹੀਂ, ਤੂੰ ਹਟੀ ਨਹੀਂ।
ਤੇਰੇ ਮਾਫੀ ਮੰਗਣ ਤੇ ਤੈਨੂੰ ਮਾਫ ਕੀਤਾ, ਇਹ ਇਨਸਾਨੀਅਤ ਸੀ। ਕਈ ਗੱਲਾਂ ਪਤਾ ਹੋਣ ਦੇ ਬਾਵਜੂਦ ਵੀ ਪਬਲਿਕਲੀ ਡਿਸਕਲੋਜ਼ ਨਹੀਂ ਕੀਤੀਆਂ, ਇਹ ਇਨਸਾਨੀਅਤ ਸੀ। ਤੇਰੀ ਇੱਕ ਗਲਤ ਜਿਹੀ ਫੋਟੋ ਵਾਇਰਲ ਹੋ ਰਹੀ ਹੈ, ਜਿੱਥੇ ਲੋਕੀ ਕਹਿ ਰਹੇ ਮਹਿਕਪ੍ਰੀਤ ਦੀ ਵੀਡੀਓ ਵਾਇਰਲ ਹੋ ਗਈ, ਵੀਡੀਓ ਲੀਕ ਹੋ ਗਈ, ਤੇ ਅੱਜ ਉਹਨੇ ਆਪਣੀ ਰੋਸਟ ਵੀਡੀਓ ਨੂੰ ਉਸ ਚੀਜ਼ 'ਚ ਦੱਸਿਆ ਵੀ ਇਹ ਗੱਲ ਝੂਠ ਹੈ। ਇਹ ਇਨਸਾਨੀਅਤ ਨਹੀਂ ਤੇ ਹੋਰ ਕੀ ਹੈ? ਕਿੰਨੇ
ਜਿੱਡਾ
ਹੈਲੋ ਇੰਸਟਾ ਫੈਮਿਲੀ, ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਐਵਰੀਵਨ, ਮੈਂ ਕਿਸੇ ਕੰਮ ਲਈ ਸ਼ਹਿਰ ਸੀਗੀ।
ਆ ਵੀ ਵੈਸੇ ਬੜੇ ਦਿਨਾਂ ਦਾ ਰੌਲਾ ਚੱਲਦਾ ਪਿਆ ਕਿ ਵੀਡੀਓ ਲੀਕ ਹੋ ਗਈ, ਵੀਡੀਓ ਲੀਕ ਹੋ ਗਈ, ਟੈਲੀਗ੍ਰਾਮ ਤੇ ਆ ਜਾਓ। ਪਹਿਲੀ ਗੱਲ ਤਾਂ ਇਹ ਨਿਊਜ਼ ਫੇਕ ਹੈ। ਕਿਉਂ? ਕਿਉਂਕਿ ਇਹਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਇਹ ਵੀਡੀਓ ਵੀ ਬਣਾ ਲੇ। ਇਹਦੇ ਕੋਲ ਨਹੀਂ ਟਾਈਮ, ਇਹਦਾ ਹੋਰ ਵੀ ਕੰਮ ਕਾਰ ਬਹੁਤ ਹੈ, ਇਹਨੇ ਬਹੁਤ ਚੜ੍ਹਾਈ ਕਰਨੀ ਹੈ, ਇਹਨੇ ਮੇਕਅਪ ਵੀ ਕਰਨਾ, ਸੋ ਕੰਮ ਧੰਦੇ ਕਰਨੇ ਆ। ਦੂਜੀ ਗੱਲ, ਇਹਨਾਂ ਕੋਲੇ ਫੋਨ ਹੀ ਫੁੱਦੂ, ਐਡੀ ਕੁਆਲਿਟੀ ਹੋਈ ਨਹੀਂ ਸਕਦੀ।
ਅਸੀਂ ਇਨਸਾਨ ਇਨਸਾਨੀਅਤ ਦਿਖਾਈਏ? ਤੁਸੀਂ ਵੀ ਕੁਛ ਆਪਣਾ ਕਦਮ ਅੱਗੇ ਵਧਾਓ। ਇਨਸਾਨੀਅਤ ਇਨਸਾਨੀਅਤ, ਸਾਡੇ ਤੋਂ ਕਿਉਂ ਹਰ ਚੀਜ਼ ਦੀ ਉਮੀਦ ਕੀਤੀ ਜਾਂਦੀ ਹੈ? ਤੁਸੀਂ ਵੀ ਆਪਣੇ ਕੁਝ ਸੁਧਾਰੋ ਹਰਕਤਾਂ। ਤੂੰ ਜਦੋਂ ਮਾਫੀ ਮੰਗੀ, ਤੂੰ ਕੀ ਕਿਹਾ ਸੀ? ਮੈਂ ਆਪਣੇ ਕੰਟੈਂਟ ਦੇ ਵਿੱਚ ਸੁਧਾਰ ਕਰਾਂਗੀ। ਆ ਪੰਜ ਦਿਨ ਪੁਰਾਣੀ ਤੇਰੀ ਰੀਲ ਹੈ, ਮੂਵਸ
थोड़ी फुर्सत भी मेरी जान भी बाहों को दीजिए, थोड़ी फुर्सत भी मेरी जान भी बाहों को दीजिए। आज की रात मजा उसका आंखों से लीजिए, आज की रात मजा उसका आंखों से लीजिए।
ਦੇਖ ਆਪਣੇ, ਕਿਹੜੀਆਂ ਸ਼ਰੀਫ ਘਰਾਂ ਦੀਆਂ ਕੁੜੀਆਂ ਇਦਾਂ ਦਾ ਡਾਂਸ ਕਰਦੀਆਂ, ਦੱਸੀ ਮੈਨੂੰ ਜ਼ਰਾ। ਕਿਸੇ ਦੇ ਧੀਆਂ ਭੈਣਾਂ ਨੂੰ ਬੋਲ ਕੇ, ਧੀਆਂ ਭੈਣਾਂ ਫਿਰ ਪਰਦੇ ਦੇ ਵਿੱਚ ਰਹਿਣ, ਠੀਕ ਹੈ? ਜਿਹੜੇ ਚੱਜ ਦੀਆਂ ਹੁੰਦੀਆਂ ਨਾ, ਉਹ ਇਸ ਤਰ੍ਹਾਂ ਦੇ ਕੰਮ ਨਹੀਂ ਕਰਦੀਆਂ ਹੁੰਦੀਆਂ। ਰੀਲਸ ਪਾਉਣ ਦਾ ਵੀ ਇੱਕ ਤਰੀਕਾ ਹੁੰਦਾ ਹੈ। ਮੈਂ ਤੈਨੂੰ ਐਗਜ਼ਾਮਪਲਸ ਦੇ ਨਾਲ ਪਿਛਲੀ ਕਿਸੇ ਵੀਡੀਓ ਦੇ ਵਿੱਚ ਸਮਝਾਇਆ ਵੀ ਸੀ, ਤੇਰੀ ਏਜ ਦੀਆਂ ਸੇਮ ਕੁੜੀਆਂ, ਉਹਨਾਂ ਦਾ ਕੰਟੈਂਟ ਕਿਸ ਤਰ੍ਹਾਂ ਦਾ ਹੈ ਤੇ ਤੇਰਾ ਬਦਤਮੀਜ਼।
ਕਮੈਂਟ ਕਰਦੀ ਪਈ ਆ ਨਾ ਮੈਨੂੰ ਮੁੰਡੇ, ਸੌ ਪਰਸੈਂਟ ਚੋਂ ਮੁੰਡੇ ਵੀ ਬਹੁਤ ਸਪੋਰਟ ਕਰਦੇ ਆ ਹਨਾ। ਜਣੇ ਖਣੇ ਨੂੰ ਮਹਿਕ ਦਾ ਬॉयਫ੍ਰੈਂਡ, ਮਹਿਕ ਦਾ ਬॉयਫ੍ਰੈਂਡ, ਐਡਾ ਫੁੱਦੂ ਬੰਦਾ ਨਾ ਇਨਸਾਨ, ਮੈਂ ਇਹਦੇ ਰਿਲੇਟਡ ਕੋਈ ਗੱਲ ਨਹੀਂ ਕਰ ਸਕਦੀ, ਠੀਕ ਆ। ਤਾਂ
ਦੇਖ ਮਹਿਕਪ੍ਰੀਤ, ਮੁੰਡੇ ਤਾਂ ਤੈਨੂੰ ਸਪੋਰਟ ਕਰਨਗੇ ਹੀ। ਅਗਲੇ ਸੋਚਦੇ ਆ ਵੀ ਤਿੰਨ ਚਾਰ ਜਣੇ ਦਾ ਦਾਅ ਲੱਗ ਚੁੱਕਿਆ, ਸ਼ਾਇਦ ਸਾਡਾ ਵੀ ਲੱਗ ਜੇ, ਤਾਂ ਹੀ ਉਹ ਆਪਣੇ ਐਫਰਟਸ ਲਾ ਰਹੇ ਆ। ਹੁਣ ਦੇਖਿਆ ਨਾ ਫਿਰ ਗੱਲ ਕੱਢੀ। ਇਹ ਸ਼ਰੀਫ ਕੁੜੀ ਹੈ, ਸ਼ਰੀਫ ਕੁੜੀਆਂ ਇੱਦਾਂ ਦੀਆਂ ਨਾਰਮਲ ਮਾੜੀ ਮੋਟੀ ਗੱਲਾਂ ਕੱਢਦੀਆਂ ਹੀ ਰਹਿੰਦੀਆਂ ਹੈਗੀਆਂ। ਇਹਨਾਂ ਨੂੰ ਗਲਤ ਨਹੀਂ ਬੋਲਣਾ ਚਾਹੀਦਾ, ਇਹਨਾਂ ਨੂੰ ਟਰੋਲ ਨਹੀਂ ਕਰਨਾ ਚਾਹੀਦਾ ਹੈਗਾ। ਫਿਰ ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ, ਜਣੇ ਖਣੇ ਦਾ ਨਾਂ ਸਾਡੇ ਨਾਲ ਜੋੜ ਦਿੰਦੇ ਹੈਗੇ ਆ। ਜਿਹਦਾ ਜਿਹਦਾ ਨਾਮ ਵੀ ਰਿੰਪਲ ਵੀਰੇ ਨੇ ਪੁਆਇੰਟ ਆਊਟ ਕੀਤਾ ਹੈਗਾ, ਚਾਹੇ ਉਹ ਸਤਗੁਰ ਚਾਹਲ ਸੀ, ਚਾਹੇ ਉਹ ਹਰਮਨ ਸੀ, ਇੱਕ ਦੋ ਮੁੰਡੇ ਹੋਰ ਵੀ ਸੀ, ਉਹਨਾਂ ਸਾਰਿਆਂ ਦੇ ਨਾਲ ਇਹਦੀ ਕੋਈ ਨਾ ਕੋਈ ਗੱਲਬਾਤ ਨਿਕਲੀ ਹੈ। ਉਹਨੂੰ ਕਿੱਦਾਂ ਅਸੀਂ ਗਲਤ ਕਹਿ ਦਈਏ? ਠੀਕ ਹੈ।
ਬਾਕੀ ਜਿਹੜੇ ਮੇਰੇ ਤੇ ਐਲੀਗੇਸ਼ਨ ਟਰੋਲ ਮੈਨੂੰ ਕੀਤਾ ਗਿਆ ਹਨਾ ਵੀ ਮਹਿਕ ਦਾ ਇਹ ਹੋ ਗਿਆ, ਉਹ ਹੋ ਗਿਆ, ਇੱਦਾਂ ਉੱਦਾਂ, ਮਹਿਕ ਦਾ ਰਿਸ਼ਤਾ ਟੁੱਟ ਗਿਆ, ਖੁਦ ਹੋਇਆ। ਮਤਲਬ ਮੈਂ ਇਹ ਕਹਿੰਦੀ ਵੀ ਮੈਨੂੰ ਤਾਂ ਇੱਦਾਂ ਲੱਗਦਾ ਵੀ ਜਿਵੇਂ ਮੈਂ ਵਿਆਹੀ ਇਹਦੇ ਨਾਲ ਸੀ, ਮੇਰਾ ਰਿਸ਼ਤਾ ਹੀ ਇਹਦੇ ਨਾਲ ਟੁੱਟਿਆ ਹੁੰਦਾ। ਇਹ ਤਾਂ ਮੇਰੇ ਤੋਂ ਬਦਲੇ ਹੀ ਇੱਦਾਂ ਲੈ ਰਿਹਾ ਵੀ ਜਿਹੜੇ ਇਨਸਾਨ ਨੂੰ ਮੈਂ ਜਾਣਦੀ ਨਹੀਂ, ਪਛਾਣਦੀ ਨਹੀਂ, ਜਿਹਦੇ ਨਾਲ ਮੇਰਾ ਕੋਈ ਲਿੰਕ ਨਹੀਂ। ਫਿਰ ਉੱਤੋਂ ਲੋਕਾਂ ਨੂੰ ਇਹ ਪਤਾ ਕੀ ਕਹਿੰਦਾ ਧੱਕੇ ਨਾਲ ਕਿ ਆ ਜਾਓ, ਕਰੋ ਪੋਡਕਾਸਟ ਕਰੋ, ਮਹਿਕ ਦੀ ਬਦਨਾਮੀ ਕਰੋ, ਮਹਿਕ ਨੂੰ ਬਦਨਾਮ।
ਠੀਕ ਹੈ ਨਾ? ਤੇ ਥੋੜੀ ਬਹੁਤ ਇਨਸਾਨੀਅਤ ਜਗਾ ਆਪਦੇ ਅੰਦਰ।
ਨਹੀਂ, ਹੁਣ ਫਿਰ ਤੇਰਾ ਕਿਸੇ ਨਾਲ ਰਿਸ਼ਤਾ ਟੁੱਟਿਆ ਜਿਹੜਾ ਤੂੰ ਕਹਿ ਰਹੀ ਹੈ, ਜਿਹੜੇ ਟਰੋਲ ਹੋ ਰਹੇ ਆ, ਝੂਠੇ ਹੋ ਰਹੇ ਹੈਗੇ ਆ? ਕਿਉਂਕਿ ਪਹਿਲਾਂ ਜਿਹੜੇ ਤੇਰੇ ਤਿੰਨ ਚਾਰ ਰਿਸ਼ਤੇ ਟੁੱਟੇ ਹੈਗੇ ਆ, ਉਹ ਤਾਂ ਸਾਰਿਆਂ ਨੂੰ ਪਤਾ ਹੈਗਾ। ਇਹ ਕਿਹੜਾ ਨਵਾਂ ਟਰੋਲ ਹੋ ਰਿਹਾ ਜਿਹੜਾ ਮੈਨੂੰ ਨਹੀਂ ਪਤਾ? ਹੁਣ ਰਿੰਪਲ ਬਾਰੇ ਕੀ ਕਹਿ ਰਹੀ ਹੈਗੀ ਹੈ? ਜਿਵੇਂ ਮੈਂ ਇਹਦੇ ਨਾਲ ਵਿਆਹੀ ਹੋਵਾਂ। ਸ਼ਰਮ ਕਰ ਲੈ, ਸ਼ਰਮ ਕਰ ਲੈ ਮਹਿਕਪ੍ਰੀਤ, ਠੀਕ ਹੈ? ਜਦੋਂ ਤੂੰ ਮਾਫੀ ਮੰਗੀ ਸੀ ਤਾਂ ਉਹਨੂੰ ਕਿੰਨੀ ਵਾਰੀ ਭਰਾ ਭਰਾ ਕਿਹਾ ਸੀ, ਰਿੰਪਲ ਵੀਰੇ, ਰਿੰਪਲ ਵੀਰੇ। ਤੇਰੀ ਵੀਡੀਓ ਦੇ ਵਿੱਚ ਵੀ ਪ੍ਰੂਫ ਪਈ ਹੋਈ ਹੈ। ਜਦੋਂ ਤੂੰ ਕਹਿ ਰਹੀ ਹੈ ਮੇਰੀ ਭਰਾਵਾਂ ਦੇ ਨਾਲ ਗੱਲ ਹੋਈ, ਠੀਕ ਹੈ, ਤੇ ਤੈਨੂੰ ਸ਼ਰਮ ਨਹੀਂ ਆਉਂਦੀ? ਕੀ ਕਹਿ ਰਹੀ ਹੈ ਵੀ ਮੈਂ ਇਸ ਮੁੰਡੇ ਨੂੰ ਪਹਿਲਾਂ ਭਰਾ ਕਹਿ ਚੁੱਕੀ ਹਾਂ? ਆਹ ਤੇਰੀ ਘਟੀਆ ਸੋਚ ਹੈ।
ਸੋ ਹੇ ਗਾਇਜ਼, ਆਪਾਂ ਖੱਚ ਬੰਦੇ ਦੀ ਅੱਜ ਗੱਲ ਕਰਨ ਲੱਗੇ ਆ। ਪਹਿਲੀ ਗੱਲ ਤਾਂ ਦੇਖੋ, ਜਦੋਂ ਆਪਦਾ ਵਧੀਆ ਅਗਲਾ ਚਲਾ ਰਿਹਾ ਹੈ ਨਾ, ਕੰਮ ਵਧੀਆ ਕਰ ਰਿਹਾ, ਆਪਣਾ ਵਰਕ ਵੱਲ ਦਾ ਧਿਆਨ ਹੈ। ਮੈਂ ਗੱਲ ਖੁਦ ਦੀ ਆਪਣੀ ਕਰ ਰਹੀ ਹਾਂ ਕਿ ਮੈਂ ਦੇਖੋ ਆਪਦੀ ਵਧੀਆ ਵਲੋਗਿੰਗ ਕਰ ਰਹੀ ਹਾਂ, ਸਭ ਕੁਝ ਵਧੀਆ ਕਰ ਰਹੀ ਹਾਂ। ਤਾਂ ਮੇਰਾ ਇਨਸਾਨ ਨਾਲ ਕੋਈ ਲਿੰਕ ਨਹੀਂ, ਲੈਣ ਨਹੀਂ ਦੇਣ ਨਹੀਂ। ਰਿੰਪਲ ਦੀ ਗੱਲ ਕਰ ਰਹੀ ਹਾਂ। ਤਾਂ ਜੋ ਵੀ ਅੱਜ ਮੈਂ ਲਾਈਵ ਦੇ ਵਿੱਚ ਗੱਲਾਂ ਕੀਤੀਆਂ, ਸਾਰੇ ਜਾਣੇ ਮੇਰਾ ਲਾਈਵ ਚੈੱਕ ਕਰੋ YouTube ਤੇ ਜਾ ਕੇ, ਲਿੰਕ
ਆ ਇਹਦੀ ਦੂਸਰੀ ਰੀਲ ਦੀ ਕਲਿੱਪ ਹੈਗੀ ਹੈ। ਹੁਣ ਰਿੰਪਲ ਵੀਰੇ ਬਾਰੇ ਦੇਖ ਲਓ, ਇਹ ਕੀ ਕਹਿ ਰਹੀ ਹੈ, ਖੱਚ। ਜਦੋਂ ਇਹਨੂੰ ਮਤਲਬ ਸੀ ਉਦੋਂ ਰਿੰਪਲ ਵੀਰ, ਰਿੰਪਲ ਭਰਾ। ਜਦੋਂ ਮਾਹੌਲ ਗਰਮਾਇਆ ਹੋਇਆ ਸੀ, ਨਿਹੰਗ ਸਿੰਘਾਂ ਨੇ ਇਹਨੂੰ ਧਮਕੀ ਦਿੱਤੀ ਸੀ, ਰੋਮੀ ਵੀਰ ਨੇ ਇਹਦੇ ਘਰੇ ਜਾਣਾ ਸੀ, ਜਦੋਂ ਇਹਦੀ ਹਾਲਤ ਖਰਾਬ ਸੀ, ਮੈਂ ਤਾਂ ਲੈਂਗੁਏਜ ਦਿਲ ਕਰਦਾ ਕੋਈ ਹੋਰ ਯੂਜ਼ ਕਰਾਂ, ਜਦੋਂ ਇਹਦੀ, ਠੀਕ ਹੈ, ਤਾਂ ਉਦੋਂ ਮਤਲਬ ਹਰ ਇੱਕ ਨੂੰ ਭਰਾ ਭਰਾ ਭਰਾ। ਜਦੋਂ ਮਤਲਬ ਨਿਕਲ ਗਿਆ, ਖੱਚ। ਹੱਦ ਹੁੰਦੀ ਵੀ ਹੈ ਮਹਿਕਪ੍ਰੀਤ, ਇੰਨੀ ਮਤਲਬੀ, ਇੰਨੀ ਬੇਸ਼ਰਮ, ਇੰਨੀ ਸੈਲਫਿਸ਼। ਦੱਸ ਤੂੰ ਆਪਣੇ ਕੰਟੈਂਟ ਦੇ ਵਿੱਚ ਕੀ ਸੁਧਾਰ ਕੀਤਾ? ਜਿਹੋ ਜਿਹੀਆਂ ਜਬਲੀਆਂ ਪਹਿਲਾਂ ਮਾਰਦੀ ਸੀ, ਉਹੋ ਜਿਹੀਆਂ ਹੁਣ ਮਾਰਦੀ ਪਈ ਹੈ। ਚਾਰ ਦਿਨ ਤੂੰ ਚੁੰਨੀ ਲੈ ਲਈ, ਬਸ ਚੁੰਨੀ ਲੈ ਕੇ ਤਾਂ ਹੋਰ ਇਰੀਟੇਟ ਕੀਤਾ ਹੈ। ਮੈਂ ਵੀਹ ਵਾਰ ਸਮਝਾਇਆ, ਲੱਜਰਤਾ ਸਿਰਫ ਕੱਪੜਿਆਂ ਨਾਲ ਡਿਸਕ੍ਰਾਈਬ ਨਹੀਂ ਹੁੰਦੀ, ਠੀਕ ਹੈ? ਲੱਜਰਤਾ ਨੂੰ ਪ੍ਰਮੋਟ ਕਰਨ ਦੇ ਹੋਰ ਬਥੇਰੇ ਤਰੀਕੇ ਹੁੰਦੇ ਆ, ਵਰਬਲੀ, ਐਕਸਪ੍ਰੈਸ਼ਨ ਦੇ ਨਾਲ, ਠੀਕ ਹੈ, ਬੜੇ ਤਰੀਕੇ ਹੁੰਦੇ। ਮੈਂ ਅੱਗੇ ਵੀ ਪੁਰਾਣੀ ਵੀਡੀਓਜ਼ ਦੇ ਵਿੱਚ ਗੱਲ ਕੀਤੀ ਹੋਈ ਹੈ, ਬਟ ਇੱਥੇ ਮੈਂ ਗੱਲ ਕਰਨੀ ਹੈ ਇਸ ਡੰਗਰ, ਨਾ ਕੁੜੀ ਕਵਾਂ ਕਿ ਇਹਨੂੰ ਜਨਾਨੀ ਕਵਾਂ ਨਾ ਇਹ ਫਿਰ।
ਗੱਲ ਨਹੀਂ ਹੈਗੀ ਯਾਰ। ਪਤਾ ਗੱਲ ਕੀ ਹੈ, ਜਦੋਂ ਲਾਈਵ ਦਾ ਮਤਲਬ ਇਹ ਹੁੰਦਾ ਕਿ ਹਰੇਕ ਦਾ ਨਾਮ ਬੋਲਣਾ, ਠੀਕ ਆ? ਤਾਂ ਜੇ ਤਾਂ ਮੈਂ ਇੱਥੇ ਚੁੱਪ ਕਰਕੇ ਆਪਦਾ ਕੰਮ ਕਰਦੀ ਹਾਂ, ਆਪਣੀ ਵਲੋਗਿੰਗ ਕਰਦੀ ਹਾਂ, ਆਪਣਾ ਲਾਈਵ ਹੁੰਦੀ ਹਾਂ, ਤਾਂ ਯਾਰ ਫਿਰ ਵੀ ਵਿੱਚ ਟੰਗ ਅੜਾਈ ਆਣੀ ਡਾਈ ਆਣੀ, ਉਹ ਨਾ ਚੀਜ਼ ਮਤਲਬ ਬੰਦੇ ਨੂੰ ਆਟੋਮੈਟਿਕਲੀ ਬੀਪੜ।
ਇਸ ਕਲਿੱਪ ਦਾ ਤਿੰਨ ਚਾਰ ਸੈਕਿੰਡ ਦਾ ਮੈਂ ਸਾਇਲੈਂਟ ਪਾਰਟ ਜਾਣ ਕੇ ਚਲਾਇਆ, ਵੀਡੀਓ ਬੈਕ ਕਰਕੇ ਸਿਰਫ ਇਹਦੇ ਤੁਸੀਂ ਫੇਸ ਐਕਸਪ੍ਰੈਸ਼ਨ ਦੇਖੋ, ਇਹਦਾ ਵੇ ਆਫ ਲੁਕਿੰਗ ਦੇਖੋ, ਜਿਸ ਤਰ੍ਹਾਂ ਇਹ ਅੱਖਾਂ ਝੁਕਾ ਰਹੀ ਹੈ, ਜੋ ਇਹ ਹਰਕਤਾਂ ਕਰ ਰਹੀ ਹੈ। ਤੁਹਾਨੂੰ ਕੀ ਲੱਗਦਾ, ਨਾਰਮਲ ਕੁੜੀਆਂ ਸੋਸ਼ਲ ਮੀਡੀਆ ਤੇ ਬਹਿ ਕੇ ਇਸ ਤਰ੍ਹਾਂ ਦਾ ਕਰਦੀਆਂ? ਇਹ ਕੀ ਹੈ? ਇਹਨੂੰ ਰਿਝਾਣਾ ਨਹੀਂ ਕਹਿੰਦੇ ਮੁੰਡਿਆਂ ਨੂੰ ਜਾਂ ਆਡੀਅੰਸ ਨੂੰ, ਹੋਰ ਕੀ ਕਹਿੰਦੇ ਆ ਦੱਸੋ? ਇਹ ਰਿਝਾ ਹੀ ਰਹੀ ਹੈ ਬੈਠ ਕੇ ਮੁੰਡਿਆਂ ਨੂੰ, ਠੀਕ ਹੈ? ਤਾਂ ਹੀ ਪਿੱਛੇ ਕਹਿ ਰਹੀ ਸੀ ਨਾ, ਮੁੰਡੇ ਤਾਂ ਸਾਰੇ ਸਪੋਰਟ ਕਰਦੇ ਆ, ਆਹੀ ਅਦਾਵਾਂ ਕਰਕੇ ਸਪੋਰਟ ਕਰਦੇ ਆ, ਸਾਰੇ ਫਿਰਦੇ ਆਪਣਾ ਆਪਣਾ ਦਾਅ ਲਾਉਣ ਨੂੰ। ਸਮਝ ਗਈ ਤੂੰ? ਹੁਣ ਕੀ ਕਹਿ ਰਹੀ ਹੈ ਵੀ ਹਾਂ, ਮੇਰਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ, ਪਤਾ ਨਹੀਂ ਕਿਉਂ ਤੁਸੀਂ ਤੰਗ ਕਰਦੇ ਹੋ, ਮੈਂ ਤਾਂ ਆਪਣਾ ਨਾਰਮਲ ਵਲੋਗਿੰਗ ਕਰਦੀ ਹੈਗੀ ਆ। ਸੋਸ਼ਲ ਮੀਡੀਆ ਤੇ ਜਦੋਂ ਤੂੰ ਵੀਡੀਓ ਪਾਤੀ ਨਾ, ਉਹਦਾ ਫਿਰ ਸਾਰਿਆਂ ਨਾਲ ਲੈਣ ਦੇਣ ਹੋ ਗਿਆ। ਤੁਹਾਨੂੰ ਵਲੋਗਰਾਂ ਨੂੰ ਇੰਨੀ ਗੱਲ ਸਮਝ ਨਹੀਂ ਆਉਂਦੀ? ਤੁਸੀਂ ਸੋਸ਼ਲ ਮੀਡੀਆ ਤੇ ਚੀਜ਼ ਪਬਲਿਕ ਕਰਤੀ, ਪਬਲਿਕ ਉੱਤੇ ਵੀਡੀਓ ਬਣਾ ਕੇ ਰਿਐਕਸ਼ਨ ਦੇਵੇ ਚਾਹੇ ਕਮੈਂਟ ਕਰਕੇ ਦੇਵੇ, ਠੀਕ ਹੈ ਨਾ? ਤਾਂ ਉਹ ਤੋਂ ਤੁਹਾਨੂੰ ਦਿੱਕਤ ਇੰਨੀ ਹੋ ਰਹੀ ਹੈ ਵੀ ਸਾਡੇ ਤੇ ਬੋਲਦੇ ਕਿਉਂ ਪਏ ਹੋ? ਤੇ ਨਾ ਪਾਓ ਵੀਡੀਓ, YouTube account delete ਕਰ ਦਿਓ। ਮੇਰਾ ਕੰਟੈਂਟ ਤੁਹਾਨੂੰ ਵੀ ਪਤਾ ਕਿਸ ਤਰ੍ਹਾਂ ਦਾ, ਮੇਰੇ ਤੇ ਵੀ ਕਿੰਨੀਆਂ ਵੀਡੀਓਜ਼ ਬਣ ਚੁੱਕੀਆਂ, ਬੜਾ ਟਰੋਲ ਕੀਤਾ ਜਾਂਦਾ ਮੈਨੂੰ ਵੀ, ਠੀਕ ਹੈ? ਕਈ ਤਾਂ ਅਜਿਹੇ ਚੈਨਲ ਹੈਗੇ ਆ, ਸਪੈਸ਼ਲ ਚੈਨਲ ਬਣਾ ਕੇ ਮੇਰੇ ਤੇ ਵੀਡੀਓਜ਼ ਪਾਈਆਂ ਜਾ ਰਹੀਆਂ, ਠੀਕ ਹੈ? ਤਾਂ ਅਸੀਂ ਵੀ ਤਾਂ ਉਹ ਚੀਜ਼ ਟੋਲਰੇਟ ਕਰਦੇ ਹਾਂ, ਕਿਉਂਕਿ ਸਾਨੂੰ ਪਤਾ ਹੈ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਇੱਥੇ ਹਰ ਤਰ੍ਹਾਂ ਦਾ ਤੁਹਾਨੂੰ ਫੀਡਬੈਕ ਮਿਲਣਾ ਹੈ।
ਕੁਝ you know ਆਪਣੇ ਪ੍ਰਿਯ ਮਿੱਤਰ ਵੀ ਹੁੰਦੇ ਆ।
ਇਹਦੇ ਨਾਲ ਮੇਰੀ ਕੋਈ ਜਾਣ ਨਹੀਂ, ਪਛਾਣ ਨਹੀਂ, ਐਵੇਂ ਚੱਕੀ ਜਾਣੀਆਂ ਵੀਡੀਓ। ਯਾਰ, ਮੈਨੂੰ ਤਾਂ ਪ੍ਰੋਬਲਮ ਹੁੰਦੀ ਆ। ਨਾਲੇ ਦੁਨੀਆ ਐਡੀ ਫੁੱਦੂ ਹੈ ਨਾ, ਐਡੀ ਮਹਾ ਫੁੱਦੂ ਹੈ ਨਾ, ਇਹ ਮੈਂ ਤੁਹਾਨੂੰ ਦੱਸਦੀ ਹਾਂ। ਹੁਣ ਮੈਂ ਇਹ ਬੋਲੀ ਨਾ ਵਰਡ ਇੱਥੇ ਮੈਂ ਬੋਲੂੰਗੀ, ਕਿਉਂਕਿ ਜਦੋਂ ਚੰਗਾ ਭਲਾ ਇਨਸਾਨ ਆਪਦਾ ਕੰਮ ਕਰਦਾ, ਵਿੱਚ ਤੁਸੀਂ ਇੰਟਰਫੇਅਰ ਕਰਨਾ, ਤੁਸੀਂ ਕੌਣ ਹੁੰਦੇ ਹੋ? ਹੁਣ ਮੇਰੇ ਲਾਈਫ ਦੇ ਵਿੱਚ ਰਿੰਪਲ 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 ਹੋ ਰਹੀ ਹੈ, ਠੀਕ ਆ? ਰਿੰਪਲ ਨਾਲ ਪਹਿਲੀ ਗੱਲ ਮੇਰਾ ਕੋਈ ਲੈਣ ਦੇਣ ਲਿੰਕ ਨਹੀਂ ਹੈਗਾ ਇਹ ਬੰਦੇ ਨਾਲ, ਠੀਕ ਆ? ਇੱਥੇ ਅੱਧੀ ਆਡੀਅੰਸ ਨੇ ਇਹ ਵੀ ਗੱਲ ਕਹੀ ਹੈ ਕਿ ਹਾਂ, ਮੈਂ ਕੋਈ ਤੈਨੂੰ ਬਲੌਕ ਕੀਤਾ, ਇਦਾਂ ਉਦਾਂ। ਮੈਂ ਰਿੰਪਲ
ਹੁਣ ਤੁਸੀਂ ਦੇਖ ਲਿਆ ਨਾ ਲਾਈਵ ਦੇ ਵਿੱਚ ਬਹਿ ਕੇ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੀ ਹੈਗੀ ਹੈ, ਕੀ ਕੀ ਵਰਡਸ ਯੂਜ਼ ਕਰਦੀ ਹੈ। ਫਿਰ ਕਹਿ ਰਹੀ ਹੈ ਵੀ ਸਾਡਾ ਤੁਹਾਡਾ ਕੋਈ ਲੈਣ ਦੇਣ ਨਹੀਂ ਹੈ, ਸਾਡੇ ਤੇ ਵੀਡੀਓਜ਼ ਕਿਉਂ ਪਾਉਂਦੇ ਹੋ? ਦੇਖ ਮਹਿਕਪ੍ਰੀਤ, ਇੱਕ ਕਾਰਨ ਮੈਂ ਤੈਨੂੰ ਪਹਿਲਾਂ ਦੱਸਤਾ ਵੀ ਸੋਸ਼ਲ ਮੀਡੀਆ ਤੇ ਤੂੰ ਆ ਗਈ, ਪਬਲਿਕ ਹੋ ਗਈ, ਤਾਂ ਅਸੀਂ ਤੇਰੇ ਤੇ ਵੀਡੀਓ ਬਣਾ ਸਕਦੇ ਹਾਂ। ਦੂਸਰਾ ਕਾਰਨ ਇਹ ਹੈ ਵੀ ਅਸੀਂ ਪਬਲਿਕ ਨੂੰ ਅਵੇਅਰ ਕਰਨਾ ਹੈ ਵੀ ਕੋਈ ਵੀ ਮੁੰਡਾ ਤੇਰੇ ਪਿਆਰ ਦੇ ਜਾਲ ਦੇ ਵਿੱਚ ਫਸ ਕੇ ਕੋਈ ਗਲਤ ਸਟੈਪ ਨਾ ਲੈ ਲੇ, ਠੀਕ ਹੈ? ਅੱਗੇ ਤੂੰ ਵੈਸੇ ਵੀ ਦੋ ਤਿੰਨ ਜਣਿਆਂ ਤੋਂ ਪੈਸੇ ਖਾ ਚੁੱਕੀ ਹੈ। ਇਹ ਤਾਂ ਉਹ ਮੁੰਡੇ ਆ ਜਿਨ੍ਹਾਂ ਨੇ ਸਾਹਮਣੇ ਆ ਕੇ ਦੱਸਿਆ, ਜਿਨ੍ਹਾਂ ਬਾਰੇ ਸਾਨੂੰ ਪਤਾ ਲੱਗਿਆ। ਹੋਰ ਪਤਾ ਨਹੀਂ ਅਜੇ ਕਿੰਨੇ ਹੋਣਗੇ ਫਿਰ। ਇਹ ਗੱਲ ਓਨੀ ਮੁੰਡਿਆਂ ਲਈ, ਓਨੀ ਕੁੜੀਆਂ ਲਈ ਵੀ ਹੈ, ਠੀਕ ਹੈ? ਜੇ ਕੁੜੀਆਂ ਕੁਝ ਗਲਤ ਹੈਗੀਆਂ ਤਾਂ ਕੁਝ ਮੁੰਡੇ ਵੀ ਗਲਤ ਹੈਗੇ ਆ, ਜਿਹੜੇ ਕੁੜੀਆਂ ਨੂੰ ਪਿਆਰ ਦੇ ਜਾਲ ਵਿੱਚ ਫਸਾਉਂਦੇ ਆ, ਉਹਨਾਂ ਦਾ ਨਜਾਇਜ਼ ਫਾਇਦਾ ਚੱਕਦੇ ਹੈਗੇ ਆ, ਠੀਕ ਹੈ? ਹੋਰ ਵੀ ਅੱਜਕੱਲ ਬਹੁਤ ਕੁਝ ਹੋ ਰਿਹਾ, ਕੁੜੀਆਂ ਨੂੰ ਪਿਆਰ ਦੇ ਜਾਲ ਵਿੱਚ ਫਸਾ ਕੇ ਉਹਨਾਂ ਦੀ ਵੀਡੀਓ ਤੱਕ ਬਣਾਈਆਂ ਜਾ ਰਹੀਆਂ, ਅੱਗੋਂ ਉਹਨਾਂ ਦਾ ਬਿਜ਼ਨਸ ਕੀਤਾ ਜਾ ਰਿਹਾ ਉਸ ਗਲਤ ਵੀਡੀਓ ਦਾ। ਤੇ ਸਾਡਾ ਪਬਲਿਕ ਨੂੰ ਅਵੇਅਰ ਕਰਨਾ ਜ਼ਰੂਰੀ ਹੈ। ਐਵੇਂ ਕੋਈ ਮੁੰਡਾ ਨਜਾਇਜ਼ ਤੇ ਨਾ ਜ਼ਿਆਦਾ ਇਮੋਸ਼ਨਲ ਹੋ ਗਿਆ, ਜ਼ਿਆਦਾ ਪਿਆਰ ਦੇ ਵਿੱਚ ਫਸ ਗਿਆ, ਕੋਈ ਗਲਤ ਸਟੈਪ ਨਾ ਲੈ ਲੇ। ਤਾਂ ਬੜੀਆਂ ਚੀਜ਼ਾਂ ਹੁੰਦੀਆਂ ਦੇਖਣ ਵਾਲੀਆਂ। ਵੀਡੀਓ ਸਿਰਫ ਇੱਕ ਕਾਰਨ ਨਹੀਂ ਹੁੰਦਾ ਵੀ ਅਸੀਂ ਵਿਊ ਲਈ ਬਣਾਉਂਦੇ ਹੈਗੇ ਆ ਜਾਂ ਪੈਸੇ ਲਈ ਵੀ ਬਣਾਉਂਦੇ ਹੈਗੇ ਆ, ਠੀਕ ਹੈ? ਹਰ ਇੱਕ ਦਾ ਪ੍ਰਾਇਮਰੀ ਮਕਸਦ ਪੈਸਾ ਨਹੀਂ ਹੁੰਦਾ, ਨਹੀਂ ਹੁੰਦਾ, ਠੀਕ ਹੈ? ਲਾਈਕ ਮੀ, ਮੇਰਾ ਪ੍ਰਾਇਮਰੀ ਮਕਸਦ ਪੈਸਾ ਨਹੀਂ ਹੈ। ਮੈਂ ਇਹ ਨਹੀਂ ਕਹਿੰਦੀ ਹੈਗਾ ਨਹੀਂ ਹੈ, ਲੇਕਿਨ ਪ੍ਰਾਇਮਰੀ ਨਹੀਂ ਹੈ, ਸੈਕੰਡਰੀ ਹੈ, ਓਕੇ? ਉਹ ਮੈਂ ਕਿਸੇ ਦਿਨ ਫਿਰ ਆਪਣੇ ਜੋ ਰੀਜ਼ਨਸ ਹੈਗੇ ਮੇਰੇ ਵੀਡੀਓ ਬਣਾਉਣ ਦੇ, ਮੈਂ ਫਿਰ ਕਦੀ ਡਿਸਕਲੋਜ਼ ਕਰੂੰਗੀ, ਠੀਕ ਹੈ? ਲੇਕਿਨ ਹਰ ਇੱਕ ਦਾ ਮਕਸਦ ਪ੍ਰਾਇਮਰੀ ਪੈਸਾ ਨਹੀਂ ਹੁੰਦਾ, ਜੋ ਕਿ ਤੁਹਾਡੇ ਵਲੋਗਰਾਂ ਦਾ ਹੈ। ਤੁਸੀਂ ਸਭ ਕੁਝ ਕਰਦੇ ਹੋ ਪੈਸੇ ਲਈ, ਸਭ ਕੁਝ ਕਰਦੇ ਹੋ ਵਿਊਜ਼ ਲਈ, ਠੀਕ ਹੈ? ਚਾਹੇ ਗਲਤ ਹੋਵੇ, ਸਲਤ ਹੋਵੇ, ਕਿਸੇ ਦਾ ਬੈਡ ਇੰਪੈਕਟ ਜਾਂਦਾ, ਕੋਈ ਰੋਂਗ ਪ੍ਰਮੋਸ਼ਨ ਹੈ, ਈਚ ਐਂਡ ਐਵਰੀਥਿੰਗ ਜੋ ਗਲਤ ਹੈ, ਸਹੀ ਹੈ, ਤੁਸੀਂ ਸਭ ਕਰਦੇ ਹੋ ਪੈਸੇ ਲਈ। ਬਟ ਜਿਹੜੇ ਰੋਸਟਰ ਕਮਿਊਨਿਟੀ ਹੈ, ਜਿਨ੍ਹਾਂ ਨੂੰ ਮੈਂ ਜਾਣਦੀ ਹੈਗੀ ਆ, ਠੀਕ ਹੈ, ਜਿਨ੍ਹਾਂ ਨੂੰ ਮੈਂ ਦੇਖਦੀ ਆ, ਉਹਨਾਂ ਨੇ ਅੱਜ ਤੱਕ ਇਹੋ ਜਿਹੀ ਕਦੇ ਵੀ ਕੋਈ ਕੋਈ ਕੰਮ ਨਹੀਂ ਕੀਤਾ, ਕਦੇ ਕਿਸੇ ਦੇ ਮਾਪਿਓ ਨੂੰ, ਕਦੇ ਕਿਸੇ ਦੇ ਬੱਚਿਆਂ ਨੂੰ ਬਦਦੁਆਵਾਂ ਨਹੀਂ ਦਿੱਤੀਆਂ, ਜਿੱਦਾਂ ਤੂੰ ਇੱਥੇ ਬਹਿ ਕੇ ਦੇ ਰਹੀ ਹੈ। ਰੋਸਟਰ ਬੜੇ ਸਿਆਣੇ ਆ, ਜਿੰਨੇ ਜਿੰਨੇ ਕੁ ਮੈਂ ਮੈਂ ਦੇਖਦੀ ਹੈਗੀ ਆ, ਠੀਕ ਹੈ? ਤੇ ਤੁਸੀਂ ਵਲੋਗਰ ਕੀ ਕਰਦੇ ਹੋ? ਆ ਕੇ ਮੂੰਹ ਚੁੱਕ ਕੇ ਗਾਲਾਂ ਕੱਢਤੀਆਂ, ਬਦਦੁਆਵਾਂ ਦੇਤੀਆਂ, ਆਹ ਕੰਮ ਹੈ ਤੁਹਾਡੇ। ਫਰਕ ਹੈ ਨਾ, ਤਾਂ ਹੀ ਕਹਿੰਦੀ ਹੁੰਦੀ ਆ, ਫਰਕ ਤੇ ਤਰਕ ਕਰਨਾ ਸਿੱਖੋ। ਤੇ ਜਿਹੜੀ ਇਹਨੇ ਗੱਲ ਕੀਤੀ ਬਦਦੁਆਵਾਂ ਵਾਲੀ, ਤੈਨੂੰ ਬਿਮਾਰੀ ਲੱਗੇ ਵੀ ਪੈਸੇ ਸਾਰੇ ਉੱਥੇ ਲੱਗ ਜਾਣ। ਮਹਿਕਪ੍ਰੀਤ, ਇੱਕ ਵਾਰ ਮੇਰੇ ਕਹਿਣ ਤੇ, ਅੱਜ ਤੱਕ ਮੈਂ ਜਿੰਨੀ ਵਾਰ ਤੈਨੂੰ ਸਮਝਾਇਆ ਨਾ, ਬੜੇ ਪਿਆਰ ਨਾਲ ਸਮਝਾਇਆ, ਕਿਸੇ ਵੀ ਹਸਪੀਟਲ 'ਚ ਜਾ ਕੇ ਨਾ ਸਿਰਫ ਐਮਰਜੈਂਸੀ ਵਾਰਡ ਦਾ ਗੇੜਾ ਕੱਢ ਕੇ, ਫਿਰ ਤੈਨੂੰ ਪਤਾ ਲੱਗੂਗਾ ਬਿਮਾਰੀ ਕੀ ਹੈ। ਇੱਕ ਬਿਮਾਰੀ ਘਰੇ ਵੜ ਜੇ ਨਾ, ਇੱਕ ਬਿਮਾਰੀ ਘਰੇ ਵੜ ਜੇ ਤਾਂ ਸਭ ਕੁਝ ਤਹਿਸ ਨਹਿਸ ਹੋ ਜਾਂਦਾ ਹੈ, ਘਰ, ਪ੍ਰਾਪਰਟੀਆਂ ਸਭ ਵਿਕ ਜਾਂਦੀਆਂ ਹੈਗੀਆਂ। ਤੂੰ ਬੜੀ ਈਜ਼ੀਲੀ ਉਹਨੂੰ ਬਦਦੁਆ ਦੇਤੀ। ਕਿਉਂ? ਉਹਨੇ ਤੇਰੇ ਤੇ ਵੀਡੀਓ ਪਾਈ, ਤੇਰੀ ਗਲਤ ਗੱਲਾਂ ਨੂੰ ਪਬਲਿਕ ਦੇ ਸਾਹਮਣੇ ਰੱਖਿਆ। ਤੂੰ ਗਲਤ ਕੰਮ ਨਾ ਕਰ, ਕਿਉਂ ਕਰਦੀ ਹੈ? ਸ਼ਰਮ ਨਹੀਂ ਆਉਂਦੀ ਤੈਨੂੰ? ਗੱਲ ਤਾਂ ਉਹੀ ਹੈ ਨਾ, ਜਦ ਤੱਕ ਤੇਰੇ ਮਾਪਿਓ ਤੇਰੇ ਜੁੱਤੀਆਂ ਨਹੀਂ ਮਾਰਦੇ ਨਾ, ਤਦ ਤੱਕ ਤੈਨੂੰ ਅਕਲ ਨਹੀਂ ਆਣੀ ਹੈਗੀ। ਉਹਨਾਂ ਦਾ ਵੀ ਕੀ, ਉਹ ਵੀ ਬੇਸ਼ਰਮ ਹੋ ਕੇ ਨਾਲ ਹੀ ਰਲੇ ਫਿਰਦੇ ਆ। ਉਹਨਾਂ ਦੀ ਕੁੜੀ ਵੀਡੀਓ ਬਣਾ ਕੇ ਪੈਸੇ ਮੰਗ ਰਹੀ ਹੈ, ਹੈਲਪ ਮੰਗ ਰਹੀ ਹੈ। ਚੱਜ ਦਾ ਪਿਓ ਹੁੰਦਾ ਨਾ, ਚਾਰ ਚਪੇੜਾਂ ਮਾਰਦਾ ਵੀ ਮੈਂ ਮਰ ਗਿਆ। ਫਿਰ ਤੁਸੀਂ ਕਹਿੰਦੇ ਸਾਨੂੰ ਬੋਲਦੇ ਕਿਉਂ ਆ? ਸਾਡੇ ਮਾਪਿਓ ਦਾ ਨਾ ਬੋਲੋ, ਠੀਕ ਹੈ? ਚੱਜ ਦਾ ਪਿਓ ਹੁੰਦਾ ਨਾ, ਤੇਰੇ ਚਾਰ ਛਿੱਤਰ ਮਾਰਦਾ ਵੀ ਮੈਂ ਤੈਨੂੰ ਜੰਮ ਕੇ, ਪਾਲ ਪੋਸ ਕੇ, ਪੜ੍ਹਾ ਕੇ ਐਡਾ ਕਰਤਾ ਕਿ ਆ ਮੈਂ ਚਾਰ ਦਰਾਰਾਂ ਨਹੀਂ ਭਰਾ ਸਕਦਾ। ਉਹ ਵੀਡੀਓ ਤੇਰੀ ਹਜੇ ਤੱਕ ਡਿਲੀਟ ਨਹੀਂ ਹੋਈ।
ਅੱਜ ਤੋਂ ਬਾਅਦ ਕਿਸੇ ਮੁੰਡੇ ਨੂੰ ਕੋਈ ਬਦਦੁਆ ਦਿੱਤੀ ਜਾਂ ਉਹਦੀ ਫੈਮਿਲੀ ਤੇ ਬੋਲੀ, ਤੂੰ ਫਿਰ ਦੇਖ ਲਈ। ਜੋ ਉਸ ਮੁੰਡੇ ਨੂੰ ਕਹਿਣਾ ਡਾਇਰੈਕਟ ਕਹਿ, ਕੋਈ ਪ੍ਰੋਬਲਮ ਨਹੀਂ, ਦੇ ਰਿਪਲਾਈ, ਤਰਕ ਨਾ ਦੇ। ਫਿਰ ਵਾਰਨਿੰਗ ਦੇ ਰਹੀ ਹਾਂ।
ਹਾਂ, ਪਿੱਛੇ ਮੈਂ ਮਾਫੀ ਮੰਗੀ ਸੀ, ਆਪਣਾ ਐਕਸੈਪਟ ਕੀਤਾ, ਉਹ ਵੀ ਮੇਰੇ ਤੋਂ ਧੱਕੇ ਨਾਲ ਮਾਫੀ ਮੰਗਵਾਈ ਗਈ, ਠੀਕ ਆ। ਹਾਲਾਂਕਿ ਮੈਂ ਕੋਈ ਐਡਾ ਅੱਜ ਤੱਕ ਗੰਦ ਨਹੀਂ ਪਾਇਆ ਸੀ, ਜਿੱਦਾਂ ਮੇਰੇ ਤੇ ਐਲੀਗੇਸ਼ਨ ਟਰੋਲ ਮੈਨੂੰ ਕੀਤਾ ਗਿਆ, ਮੈਨੂੰ ਧੱਕੇ ਨਾਲ ਇੱਕ ਮਾਫੀ ਮੰਗਵਾਈ ਗਈ। ਚਲੋ ਠੀਕ ਆ ਯਾਰ, ਧੱਕਾ ਵੀ ਨਹੀਂ ਕਹਿ ਸਕਦੀ, ਚਲੋ ਮੰਨ ਹੀ ਲਈ, ਠੀਕ ਆ, ਉਹ ਚੀਜ਼ ਵੀ ਆਪਾਂ ਛੱਡ ਦਿੰਦੇ ਹਾਂ।
ਲਓ ਜੀ, ਦੇਖ ਲਓ ਕੀ ਕਹਿ ਰਹੀ ਹੈ, ਮੇਰੇ ਤੋਂ ਧੱਕੇ ਨਾਲ ਮਾਫੀ ਮੰਗਾਈ, ਗਲਤ ਟਰੋਲ ਕੀਤਾ ਗਿਆ, ਮੈਂ ਐਡਾ ਕੋਈ ਗੰਦ ਨਹੀਂ ਪਾਇਆ ਸੀ। ਗੰਦ ਪਾਉਣ 'ਚ ਕੋਈ ਕਸਰ ਹੈ? ਬਸ ਪੂਰੇ ਕੱਪੜੇ ਨਹੀਂ ਤੂੰ ਲਾਏ, ਬਾਕੀ ਸਾਰਾ ਗੰਦ ਤੂੰ ਪਾਇਆ। ਅੱਜ ਫਿਰ ਤੂੰ ਮੇਰੇ ਤੋਂ ਸਿੱਧੀਆਂ ਸੁਣੇਂਗੀ। ਹਜੇ ਤੂੰ ਕਹਿ ਰਹੀ ਮੈਂ ਕੋਈ ਗੰਦ ਨਹੀਂ ਪਾਇਆ ਸੀ। ਚਾਰ ਚਾਰ ਤੇਰੇ ਬੁਆਏਫ੍ਰੈਂਡ ਆ ਗਏ, ਭੱਜ ਤੂੰ ਕਿੱਧਰ ਗਈ, ਮੈਂ ਸਾਰਾ ਕੁਝ ਪਿੱਛੇ ਦੱਸ ਕੇ ਹਟੀ ਹਾਂ। ਉਹ ਸ਼ਰਮ ਕਰ ਲੈ ਮਹਿਕਪ੍ਰੀਤ, ਮਹਿਕਪ੍ਰੀਤ ਦੀ ਮਾਂ ਕਿੱਥੇ ਹੈ? ਆ ਕੁੜੀ ਤੁਹਾਡੀ ਕੀ ਬੈਠ ਕੇ ਬੋਲਦੀ, ਤੁਸੀਂ ਦੇਖਦੇ ਨਹੀਂ ਹੋ? ਕਿਹੋ ਜਿਹੀ ਮਾਂ ਹੈ ਤੂੰ? ਤੈਨੂੰ ਤੇਰੀ ਕੁੜੀ ਦਾ ਨਹੀਂ ਪਤਾ ਵੀ ਬੈਠ ਕੇ ਆਨਲਾਈਨ ਬੋਲੀ ਕੀ ਜਾ ਰਹੀ ਹੈ। ਫਿਰ ਕਹਿੰਦੇ ਸਾਡੇ ਮਾਂ ਪਿਓ ਤੇ ਨਾ ਬੋਲੋ। ਬੜੀ ਵੱਡੀ ਰਿਸਪੌਂਸਿਬਿਲਟੀ ਹੁੰਦੀ ਹੈ ਮਾਂ ਦੀ, ਆਪਣੀ ਰਿਸਪੌਂਸਿਬਿਲਟੀ ਸਾਂਭ। ਬੈਠੀ ਹੋ ਤੇ ਦੇਖੀ ਜਾਂਦੀ ਹੋਣੀ ਆਸੇ-ਪਾਸੇ। ਆ ਮਹਿਕਪ੍ਰੀਤ ਨੇ ਇਸੇ ਲਾਈਵ ਦੇ ਵਿੱਚ ਮਿਊਟ ਕਰਕੇ ਤੇਰੇ ਨਾਲ ਗੱਲ ਵੀ ਕੀਤੀ ਹੈ। ਤੂੰ ਤੂੰ ਮਤਲਬ ਕੋਲ ਹੀ ਬੈਠੀ ਹੈ ਨਾ, ਤੈਨੂੰ ਨਹੀਂ ਪਤਾ ਉਹ ਕੀ ਬਕਵਾਸ ਕਰਦੀ ਪਈ ਹੈ? ਤੈਨੂੰ ਨਹੀਂ ਪਤਾ ਉਹਨੇ ਗੰਦ ਕੀ ਪਾਇਆ? ਉਹ ਤਾਂ ਫਿਰ ਸਤਾਰਾਂ ਸਾਲ ਦੀ, ਉਹਨੂੰ ਕਈ ਗੱਲਾਂ ਦਾ ਨਹੀਂ ਪਤਾ ਹੋਊਗਾ। ਉਹ ਤਾਂ ਪੂਰੀ ਹੰਡਾਲੀ ਨਾ, ਤੈਨੂੰ ਤਾਂ ਪਤਾ ਨਾ ਕੀ ਗਲਤ ਹੈ ਕੀ ਸਹੀ ਹੈ, ਕਿ ਪੈਸੇ ਦੇ ਪਿੱਛੇ ਸਾਰੇ ਅੰਨ੍ਹੇ ਹੋ ਗਏ ਹੋ।
ਪਤਾ ਗੱਲ ਕੀ ਹੈ, ਜੇਕਰ ਇੱਥੇ ਮੈਂ ਚੁੱਪ ਕਰਕੇ ਆਪਣਾ ਚੁੱਪ ਕਰਕੇ ਆਪਣਾ ਕੰਮ ਕਰਦੀ ਹਾਂ, ਵਲੌਗਿੰਗ ਕਰਦੀ ਹਾਂ, ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ। ਦਿਨ ਦੇ ਵਿੱਚ ਯਾਰ ਰੋਮਾਂਚਿਕ ਤੂੰ ਹੋਰਾਂ ਤੇ ਵੀ ਬਣਾਉਣਾ ਹੈ, ਠੀਕ ਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਦਿਨ ਦੇ ਵਿੱਚ ਯਾਰ ਤੂੰ ਮੇਰੇ ਤੇ ਰੋਮਾਂਚਿਕ ਬਣਾਈ ਜਾਣਾ, ਬਣਾਈ ਜਾਣਾ, ਬਣਾਈ ਜਾਣਾ, ਤੈਨੂੰ ਸ਼ਰਮ ਆਉਣੀ ਚਾਹੀਦੀ ਵੀ ਜੇਕਰ ਅਗਲਾ ਕੋਈ ਬੋਲਦਾ ਨਹੀਂ, ਐਡਾ ਵੀ ਨਹੀਂ ਹੁੰਦਾ ਵੀ ਯਾਰ ਨਜਾਇਜ਼ ਫਾਇਦਾ ਹੁੰਦਾ ਚੱਕੀ ਆਣਾ।
ਹੁਣ ਇੱਥੇ ਦੋ ਗੱਲਾਂ ਕਰ ਰਹੀ ਹੈ। ਇਹ ਕਹਿੰਦੀ ਤੂੰ ਹੋਰ ਕਿਸੇ ਤੇ ਰੋਮਾਂਚਿਕ ਪਾਉਣਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਮੇਰੇ ਤੇ ਪਾਉਣਾ, ਮੈਨੂੰ ਉਹ ਤੋਂ ਪ੍ਰੋਬਲਮ ਹੈ। ਤੂੰ ਡੇਲੀ ਮੇਰੇ ਤੇ ਰੋਮਾਂਚਿਕ ਪਾਉਣਾ, ਤੂੰ ਡੇਲੀ ਵਲੌਗ ਪਾ ਸਕਦੀ ਹੈ, ਸੱਤ ਅੱਠ ਰੀਲਾਂ ਡੇਲੀ ਪਾ ਸਕਦੀ ਹੈ, ਉਹ ਡੇਲੀ ਤੇ ਰੋਮਾਂਚਿਕ ਕਿਉਂ ਨਹੀਂ ਪਾ ਸਕਦਾ? ਇਹ ਉਹਦੀ ਮਰਜ਼ੀ ਹੈ, ਉਹਦਾ ਚੈਨਲ ਹੈ, ਉਹਦਾ ਪਰਸਨਲ ਡਿਸੀਜਨ ਹੈ। ਤੈਨੂੰ ਅਸੀਂ ਕਹਿ ਸਕਦੇ ਹਾਂ ਤੂੰ ਹਫਤੇ 'ਚ ਇੱਕ ਵਲੌਗ ਪਾ? ਤੂੰ ਆਪਣੀ ਮਰਜ਼ੀ ਨਾਲ ਪਾਏਂਗੀ ਨਾ, ਤੇ ਉਹਦੀ ਮਰਜ਼ੀ ਹੈ, ਗੱਲ ਖਤਮ। ਉਹਨੂੰ ਕੋਈ ਪੁਆਇੰਟ ਮਿਲਦਾ, ਉਹ ਪਿਕ ਕਰਦਾ, ਵੀਡੀਓ ਬਣਾਉਂਦਾ, ਠੀਕ ਹੈ। ਹੁਣ ਦੂਜੀ ਗੱਲ ਇਹਨੇ ਕੀ ਕਹੀ ਹੈਗੀ ਹੈ, ਮੈਂ ਨਾਰਮਲ ਕੋਈ ਵਲੌਗਿੰਗ ਕਰਦੀ ਰਵਾਂ, ਵੀਡੀਓ ਪਾਉਂਦੀ ਰਵਾਂ, ਤੇ ਉਹਦਾ ਕੀ ਫਾਇਦਾ? It means ਕੀ ਤੂੰ ਜਾਣ ਕੇ ਕੰਟਰੋਵਰਸੀ ਕ੍ਰੀਏਟ ਕਰਦੀ ਹਰ ਵਾਰ, ਜਾਣ ਕੇ ਨਵੇਂ ਨਵੇਂ ਬੁਆਏਫ੍ਰੈਂਡ ਮੂਹਰੇ ਲਿਆ ਕੇ ਰੱਖਦੀ ਸਾਡੇ, ਦੱਸ ਵਿਊਜ਼ ਲਈ? ਕਿਉਂਕਿ ਤੁਹਾਡੇ ਲਈ ਤਾਂ ਸਾਰਾ ਕੁਝ ਵਿਊਜ਼ ਹੀ ਹੈ ਨਾ। ਕਦੀ ਤੂੰ ਬਾਵੇ ਦੀ ਵਾਈਫ ਦੇ ਨਾਲ ਪੰਗਾ ਲੈਂਦੀ ਹੈ, ਕਦੀ ਤੂੰ ਰੋਸਟਰਾਂ ਨੂੰ ਰਿਪਲਾਈ ਕਰਦੀ ਹੈ, ਰੋਸਟਰਾਂ ਦੀ ਰੋਟੀ ਚੱਲਦੀ ਮੇਰੇ ਸਿਰ ਤੋਂ, ਕਦੀ ਤੂੰ ਮਾਲਵਾ ਵਾਈਨਸ ਨਾਲ ਪੰਗੇ ਲੈਂਦੀ ਹੈ। ਕਿੱਥੇ ਕਿੱਥੇ ਤੂੰ ਪੰਗੇ ਨਹੀਂ ਲਏ? ਇੰਨੀ ਤਾਂ ਤੇਰੀ ਉਮਰ ਨਹੀਂ ਜਿਹਨੇ ਤੂੰ ਪੰਗੇ ਲੈ ਚੁੱਕੀ ਹੈਗੀ ਹੈ। ਦੱਸ ਖਿਚੜੀ ਕੀ ਪਕਾਨੀ ਰਹਿੰਦੀ ਸਾਰਾ ਦਿਨ ਬੈਠੀ? ਹਾਂ, ਕੰਮ ਕੋਈ ਹੈ ਨਹੀਂ ਤਾਂ ਖਿਚੜੀ ਤਾਂ ਪੱਕੂਗੀ। ਸਾਰਾ ਦਿਨ ਵਿਹਲੀਆਂ ਜਿਹੜੀਆਂ ਬੈਠਦੀਆਂ ਨਾ, ਉਹਨਾਂ ਦੇ ਦਿਮਾਗਾਂ 'ਚ ਇੱਦਾਂ ਹੀ ਸ਼ੜਯੰਤਰ ਚੱਲਦੇ ਰਹਿੰਦੇ ਆ, ਆ ਇੱਦਾਂ ਕਰ ਦਿੰਦੇ ਆ, ਆ ਇਹਨੂੰ ਕਮੈਂਟ ਕਰ ਦਿੰਦੇ ਆ, ਇਹ ਉਹ, ਠੀਕ ਹੈ। ਵਿਹਲੀਆਂ ਦੇ ਇਹੀ ਕੰਮ ਹੁੰਦੇ ਹੈਗੇ ਆ। ਇਹ ਮਤਲਬ ਤੂੰ ਜਾਣ ਕੇ ਕਰ ਰਹੀ ਹੈ। ਮੈਨੂੰ ਰਿਪਲਾਈ ਕਰਦੀ ਵੀ ਤੂੰ ਜਾਣ ਕੇ ਕਰ ਰਹੀ ਹੈ ਕਿ ਨੈਚੁਰਲੀ ਹੋ ਰਿਹਾ, ਠੀਕ ਹੈ। ਜਿਹੜੀ ਤੇਰੀ ਵਰਡਿੰਗ ਹੈ ਵੀ ਹਾਂ ਕੀ ਫਾਇਦਾ ਮੈਂ ਵਲੋਗਿੰਗ ਕਰਦੀ ਰਵਾਂ ਜਾਂ ਵੀਡੀਓ ਪਾਉਂਦੀ ਰਵਾਂ, ਉਹ ਤੋਂ ਤਾਂ ਇਹੀ ਲੱਗਦਾ, ਠੀਕ ਹੈ। ਤੇ ਇਹ ਸੀ ਅੱਜ ਦੀ ਵੀਡੀਓ। ਤੇ ਮਹਿਕਪ੍ਰੀਤ ਤੇ ਹੋਰ ਵਲੋਗਰਸ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਜੇ ਤੁਸੀਂ ਸਾਨੂੰ ਰਿਪਲਾਈ ਦੇਣਾ ਦਿਓ, ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਹੈ। ਅਸੀਂ ਜਿਹੜੇ ਤੁਹਾਡੇ ਸਵਾਲ ਚੱਕਦੇ ਉਹਨਾਂ ਦੇ ਜਵਾਬ ਦਿਓ, ਤਰਕ ਦੇ ਨਾਲ ਦਿਓ, ਠੀਕ ਹੈ।
ਆਪਣਾ ਹੈਗਾ ਸਟੋਰੀ ਦੇ ਵਿੱਚ ਤਾਂ ਜੋ ਵੀ ਗੱਲਾਂ ਕਹੀਆਂ ਮੈਂ ਬਿਲਕੁਲ ਸਹੀ ਕਹੀਆਂ, ਸੱਚੀਆਂ ਕਹੀਆਂ, ਠੀਕ ਆ। ਤਾਂ ਦੂਜੇ ਨੰਬਰ ਤੇ ਦੇਖੋ ਯਾਰ, ਦਿਨ ਦੇ ਵਿੱਚ ਮੇਰੇ ਤੇ ਕਿੰਨੇ ਕਿੰਨੇ ਰੋਮਾਂਚਿਕ ਬਣਾਉਂਦਾ ਇਹ ਬੰਦੇ ਨੇ। ਮੈਂ ਕਹਿੰਦੀ ਹਾਂ ਹੱਦਾਂ ਪਾਰ ਕੀਤੀਆਂ ਹੋਈਆਂ, ਜਿਹਨੂੰ ਹੱਦ ਕਹਿੰਦੇ ਆ ਨਾ, ਉਹਨੇ ਪਾਰ ਕੀਤੀ ਹੋਈ ਆ। ਤਾਂ ਸਾਰੇ ਜਾਣੇ ਜ਼ਰੂਰ ਚੈੱਕ ਕਰੋ ਜਾ ਕੇ ਆਪਣਾ ਲਾਈਵ ਦੇ ਵਿੱਚ ਇਹਦੇ ਰਿਲੇਟਡ।
ਤੇ ਇਹ ਸੀ ਅੱਜ ਦੀ ਵੀਡੀਓ। ਤੇ ਐਂਡ ਤੇ ਮੈਂ Rimple veer ਨੂੰ ਇੱਕ ਗੱਲ ਕਹਿਣਾ ਚਾਹੂੰਗੀ, Rimple veer, ਇਹਦੀ ਬਦਦੁਆ ਦੀ ਨਾ ਟੈਨਸ਼ਨ ਨਾ ਲਈਓ। ਇਹ ਵਲੋਗਰ ਹੈ, ਜਾਲੀ ਹੈ, ਦੋਗਲੇ ਹੈ, ਝੂਠੇ ਹੈ, ਕਰਪਟ ਹੈ ਤੇ ਇਹਨਾਂ ਦੀ ਬਦਦੁਆ ਵੀ ਜਾਲੀ ਹੈ, ਠੀਕ ਹੈ? ਤੇ ਇਹੋ ਜਿਹੀ ਬਦਦੁਆ ਦਾ ਕੋਈ ਅਸਰ ਨਹੀਂ ਹੁੰਦਾ ਹੈਗਾ। ਤੁਸੀਂ ਟੈਨਸ਼ਨ ਫ੍ਰੀ ਹੋ ਕੇ ਜੇ ਦਿਨ 'ਚ ਇਹਦੇ ਤੇ ਇੱਕ ਰੋਮਾਂਚਿਕ ਪਾਉਂਦੇ ਹੋ ਨਾ, ਤਾਂ ਅਗਲੇ ਇੱਕ ਹਫ਼ਤੇ ਲਈ ਦੋ ਰੋਮਾਂਚਿਕ ਪਾਓ, ਮੈਂ ਵੀ ਦੇਖੂੰਗੀ ਰੋਜ਼, ਠੀਕ ਹੈ? ਤੇ ਇਹਨਾਂ ਇਹਨਾਂ ਦੀਆਂ ਬਦਦੁਆਵਾਂ ਦਾ ਅਸੀਂ ਪਤਾ ਕੀ ਕਰਦੇ ਆ? ਇਹਨਾਂ ਵਰਗੇ ਦੀ ਬਦਦੁਆ ਦਾ ਮੈਂ ਕੀ ਕਰਦੀ ਹਾਂ? ਇਹ ਨਾਲੀ ਤੋਂ ਘੁਮਾ ਕੇ ਜੁੱਤੀ ਹੇਠ ਮਧੋਲ ਕੇ ਫਲਸ਼ ਕਰ ਦਿੰਦੀ ਹਾਂ, ਠੀਕ ਹੈ? ਕਿਉਂਕਿ ਇਹਨਾਂ ਦੀ ਤਾਂ ਕੋਈ ਸਟੇਟਮੈਂਟ ਆਪਦੀ ਨਹੀਂ, ਇਹਨਾਂ ਦੀ ਬਦਦੁਆ ਦੀ ਕੀ। ਚਲੋ ਐਨੀ ਹੋ, ਤੇ ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।